ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਆ ਜੋ ਬਈ ਸੀਐਮ BhagwantMaan ਨੂੰ ਮਾੜਾ ਕਹਿੰਦੇ ਸੀ ਜਿਹੜੇ ਲੋਕ, ਹੁਣ ਉਹਨਾਂ ਨੇ ਇੱਕ ਨਸ਼ਾ ਤਸਕਰਾਂ ਤੇ ਇੱਕ ਕਾਰਵਾਈ ਕਰਨੀ ਸ਼ੁਰੂ ਕਰਤੀ। ਇਹ ਜੋ ਪਟਿਆਲਾ ਦੀ ਖਬਰ ਆ, ਜਿਹੜੀ ਉਹ ਲੇਡੀਜ਼ ਨਸ਼ਾ ਵੇਚ ਰਹੀ ਸੀ, ਉਹਦਾ ਮਕਾਨ ਤਹਿਸ ਨਹਿਸ ਕੀਤਾ ਗਿਆ, ਕਿਉਂਕਿ ਕਹਿਣ ਦਾ ਮਤਲਬ ਪੁਲਿਸ ਵਾਲਿਆਂ ਦਾ ਵੀ ਇਹੀ ਕਹਿਣਾ ਵੀ ਇੱਕ ਉਹਨੇ ਜਿਹੜਾ ਮਹਿਲ ਚਿਣਿਆ ਸੀ, ਉਹ ਚਿਣਿਆ ਕਾਹਦੇ ਆਧਾਰ ਤੇ ਸੀ? ਸਿਰਫ ਨਸ਼ੇ ਦੀ। ਨਸ਼ਾ ਵੇਚ ਕੇ ਲੋਕਾਂ ਦੇ ਪੁੱਤ ਮਰਵਾ ਕੇ ਚਿੱਟਾ ਨਸ਼ਾ ਸ਼ਰੇਆਮ ਵੇਚ ਰਹੇ ਆ, ਸਿੱਧੀਆਂ ਧਮਕੀਆਂ ਵੀ ਦੇ ਰਹੇ ਆ ਵੀ ਤੁਸੀਂ ਕਰ ਲਓ ਕੀ ਕਰਨਾ। ਤਾਂ ਹੁਣ ਜਿਹੜਾ ਇੱਕ ਨਵਾਂ ਫੈਸਲਾ ਸੀਐਮ BhagwantMaan ਨੇ ਚੱਕਿਆ, ਤਾਂ ਜੋ ਨਸ਼ੇ ਤਸਕਰਾਂ ਤੇ ਇੱਕ ਬਹੁਤ ਵੱਡੀ ਕਾਰਵਾਈ ਕਰਨੀ ਸ਼ੁਰੂ ਕਰਤੀ। ਤਾਂ ਹੁਣ ਗੱਲ ਇੰਨੀ ਕੁ ਕਰਦੇ ਆ ਵੀ ਜਦੋਂ ਦੀ ਇਹ ਸਰਕਾਰ ਆਈ ਹੈ, ਪਹਿਲੀ ਵਾਰ ਇਹ ਚੰਗਾ ਕੁਝ ਕਰਨ ਜਾ ਰਹੀ ਹੈ। ਹਮੇਸ਼ਾ ਹੀ ਲੋਕਾਂ ਨੇ ਇਹਨਾਂ ਨੂੰ ਮਾੜਾ ਕਿਹਾ ਗਾ, ਪਰ ਜੇ ਇਹ ਚੰਗਾ ਕਰਨਗੇ ਤਾਂ ਚੰਗਾ ਕਹਿਣਗੇ ਲੋਕ, ਜੇ ਮਾੜਾ ਕਰਨਗੇ ਤਾਂ ਫਿਰ ਮਾੜਾ ਕਹਿਣਗੇ। ਕਹਿਣ ਦਾ ਮਤਲਬ ਹੁਣ ਇਹਨਾਂ ਨੇ ਇੱਕ ਨਸ਼ੇ ਵਾਲਿਆਂ ਤੇ ਕਾਰਵਾਈ ਕਰਨੀ ਸ਼ੁਰੂ ਕਰਤੀ ਆ। ਇੱਕ ਪਟਿਆਲਾ ਦੀ ਖਬਰ ਆ ਜਿਹੜੀ ਇਹ, ਜੋ ਇੱਕ ਮਹਿਲ ਚਿਣਿਆ ਗਿਆ, ਬੁਲਡੋਜ਼ਰ ਦੇ ਨਾਲ ਉਹਨੂੰ ਢਾਇਆ ਗਿਆ ਚੰਗੀ ਤਰ੍ਹਾਂ ਉਹਦਾ, ਜੋ ਆਪਾਂ ਕਹਿ ਦਈਏ ਵੀ ਜਿਹੜਾ ਇਹ ਮਹਿਲ ਬਣਾਇਆ ਗਿਆ ਸੀ ਇੱਕ ਤਰ੍ਹਾਂ ਦਾ ਘਰ ਕਹਿ ਲਓ, ਕੋਠੀ ਕਹਿ ਲਓ, ਕੋਠੀ ਵਾਂਗੂ ਹੀ ਆ ਉਹ ਚੁਬਾਰਾ। ਤਾਂ ਜਿਹੜੀ ਹੁਣ ਗੱਲ ਆਪਾਂ ਦੱਸਣ ਜਾ ਰਹੇ ਹਾਂ ਵੀ ਇਹ ਨਸ਼ੇ ਵੇਚ ਵੇਚ ਕੇ ਆਪਣੇ ਮਹਿਲਾਂ ਵਰਗੇ ਘਰ ਖੜੇ ਕਰ ਲੈਂਦੇ ਆ। ਤਾਂ ਫਿਰ ਇਹ ਜਿਹੜਾ ਅੱਜ ਹੁਣ ਨਵਾਂ ਸਰਕਾਰ ਨੇ ਮੁੱਦਾ ਚੱਕਿਆ ਸੀਐਮ BhagwantMaan ਨੇ, ਜਿਹੜੇ ਉਹ ਸਰਪੰਚ ਨੇ ਵੀਡੀਓ ਜਾਰੀ ਹੁੰਦੀ ਹੈ ਇੱਕ ਐਡ ਆਪਣੇ ਪੱਤਰਕਾਰ ਆਪਣੇ ਚੈਨਲ ਤੋਂ ਹੋਈ ਹੈ ਕਿਸੇ ਤੋਂ, ਆਪਣੇ ਹੀ ਭਰਾ ਹੋਊ ਕੋਈ ਪੱਤਰਕਾਰ, ਉਹ ਵੀਡੀਓ ਹੋ ਜਾਂਦੀ ਹੈ ਵਾਇਰਲ। ਤਾਂ ਹੁਣ ਜਿਹੜਾ ਇੱਕ ਸਰਪੰਚ ਨੂੰ ਫੋਨ ਜਾਂਦਾ ਸੀਐਮ BhagwantMaan ਦਾ ਸਿੱਧਾ ਡਾਇਰੈਕਟ, ਜਿਵੇਂ ਉਹ ਦੱਸ ਰਹੇ ਆ ਵੀ ਸਾਨੂੰ ਸੀਐਮ BhagwantMaan ਦਾ ਫੋਨ ਆਇਆ, ਉਹਨਾਂ ਨੇ ਪੁੱਛਿਆ ਵੀ ਇਹ ਗੱਲਬਾਤ ਦੱਸੋ ਕਿੱਥੋਂ ਦੀ ਆ, ਤਾਂ ਉਹ ਲੁਧਿਆਣਾ ਦੇ ਨਾਲ ਕੋਈ ਪਿੰਡ ਲੱਗਦਾ, ਤਾਂ ਉੱਥੋਂ ਦੀ ਜਿਹੜੀ ਇਹ ਗੱਲਬਾਤ ਸੀ। ਇੱਕ ਇਹ ਪਟਿਆਲਾ ਦੀ ਖਬਰ ਆ ਵੀ ਹੁਣ ਕਈ ਥਾਵਾਂ ਤੇ ਜਿਹੜਾ ਇਹ ਘਰ ਜਿਹੜੇ ਨਸ਼ੇ ਤਸਕਰਾਂ ਦੇ ਢਾਹਣੇ ਸ਼ੁਰੂ ਕਰਤੇ। ਇਹ ਬਹੁਤ ਬਹੁਤ ਵਧੀਆ ਚੰਗੀ ਗੱਲ ਆ ਪੰਜਾਬ ਵਾਸਤੇ, ਬਹੁਤ ਵੱਡੀ ਇਹ ਜੋ ਇਹਨਾਂ ਨੇ ਇੱਕ ਕਾਰਵਾਈ ਕਰਨੀ ਸ਼ੁਰੂ ਕੀਤੀ ਹੈਗੀ ਨਸ਼ੇ ਤਸਕਰਾਂ ਤੇ, ਕਿਉਂਕਿ ਪਹਿਲੀ ਵਾਰ ਚੰਗਾ ਕਰਨ ਜਾ ਰਿਹਾ। ਜੇ ਇਹ ਜਦੋਂ ਇਹਨਾਂ ਦੀ ਸਰਕਾਰ ਆਈ ਆ ਉਦੋਂ ਦੇ ਕਰਨ ਲੱਗ ਜਾਂਦੇ, ਹੁਣ ਨੂੰ ਇੰਨੇ ਮਾਵਾਂ ਦੇ ਜਿਹੜੇ ਪੁੱਤ ਮਰੇ ਆ ਤਾਂ ਉਹ ਨਹੀਂ ਹੋਣਾ ਸੀ, ਕਿਉਂਕਿ ਕਿੰਨੇ ਹੀ ਨੌਜਵਾਨ ਸਾਡੇ ਚਲੇ ਗਏ। ਮਹੀਨੇ ਦੇ ਵਿੱਚ ਇੱਕ ਪਿੰਡ ਦੇ ਵਿੱਚੋਂ ਅੱਠ ਅੱਠ ਨੌ ਨੌ ਮਰਦੇ ਸੀ ਚਿੱਟੇ ਨਾਲ, ਹੁਣ ਵੀ ਮਰਦੇ ਆ। ਚਲੋ ਇਹਨਾਂ ਨੇ ਇੱਕ ਚਿੱਟੇ ਦਾ ਮੁੱਦਾ ਰੱਖ ਕੇ ਵੈਸੇ ਸਰਕਾਰ ਬਣਾਈ ਸੀ, ਸਾਰਿਆਂ ਨੂੰ ਪਤਾ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਨਸ਼ੇ ਨਾਲ ਲੋਕ ਜੂਝ ਰਹੇ ਆ। ਇਹਨਾਂ ਨੇ ਕਿਹਾ ਸੀ ਅਸੀਂ ਛੱਬੀ ਜਨਵਰੀ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ, ਪਰ ਲੇਕਿਨ ਨਹੀਂ, ਉਹ ਨਹੀਂ ਹੋ ਸਕਿਆ। ਪਰ ਜਿਹੜਾ ਹੁਣ ਇੱਕ ਨਵਾਂ ਮੁੱਦਾ ਇਹਨਾਂ ਨੇ ਚੱਕਿਆ ਉਹ ਬਹੁਤ ਵਧੀਆ, ਜਿਹੜਾ ਕਿ ਲੋਕ ਜਿਵੇਂ ਇਹਨਾਂ ਨੂੰ ਹੁਣ ਹਰ ਵਾਰ ਮਾੜਾ ਹੀ ਕਹਿੰਦੇ ਆਏ ਆ, ਵਿੱਚ ਹੁਣ ਕੁਝ ਚੰਗੇ ਵੀ ਕਹਿਣਗੇ।
ਹੁਣ ਚੰਗੇ ਕਿਵੇਂ ਕਹਿਣਗੇ, ਉਹ ਤੁਹਾਨੂੰ ਪਤਾ ਹੀ ਹੈ, ਕਿਉਂਕਿ ਇਹਨਾਂ ਨੇ ਹੁਣ ਜਿਹੜੀ ਇੰਨੇ ਸਮੇਂ ਦੇ ਇਹ ਭੁੱਲ ਰਹੇ ਸੀ ਵੀ ਅਸੀਂ ਕਰਨਾ ਕੀ ਆ, ਹੁਣ ਅੱਜ ਇਹਨਾਂ ਨੂੰ ਯਾਦ ਆਇਆ ਵੀ ਅਸੀਂ ਨਸ਼ਾ ਤਸਕਰ ਜਿਹੜੇ ਵੇਚਦੇ ਆ ਉਹਨਾਂ ਦੇ, ਚਾਹੇ ਉਹ ਗ੍ਰਿਫਤਾਰ ਨਹੀਂ ਹੁੰਦੇ, ਉਹਨਾਂ ਦੇ ਘਰ ਹੀ ਢਾਹ ਦਿਓ ਤਾਂ ਕਿ ਮੁੜ ਕੇ ਦੁਬਾਰਾ ਉਹ ਨਸ਼ਾ ਨਾ ਵੇਚ ਸਕਣ। ਕਿਉਂਕਿ ਇਹ ਅੰਜਾਮ ਬਹੁਤ ਵੱਡੀ ਚੀਜ਼ ਆ। ਜੇ ਘਰ ਢਹਿ ਗਿਆ ਉਹਦਾ, ਜਿਹੜਾ ਆਪਾਂ ਕਹਿੰਦੇ ਆ ਘੱਟੋ ਘੱਟ ਵੀਹ ਸਾਲਾਂ ਦੀ ਕਮਾਈ ਚ ਬਣਾਊਗਾ ਬੰਦਾ, ਤਾਂ ਫਿਰ ਉਹ ਇੱਕੋ ਦਮ ਇੱਕ ਦਿਨ ਚ ਹੀ ਢਹਿ ਜਾਣਾ। ਜੇ ਆਪਾਂ ਮੰਨਦੇ ਆਪਣਾ ਇਹਨਾਂ ਨੇ ਸੁਪਨੇ ਜੇ ਜੇ ਚੁਣ ਕੇ ਵੀ ਹਾਂ ਵੀ ਅਸੀਂ ਤਾਂ ਆਪਣਾ ਚੁਬਾਰੇ ਖੜੇ ਕਰਤੇ, ਕੋਠੀਆਂ ਖੜੀਆਂ ਕਰੀਆਂ, ਤਾਂ ਉਹ ਇੱਕ ਘੰਟੇ 'ਚ ਢਹਿ ਜਾਣਾ ਸਾਰਾ ਮਕਾਨ ਇਹਨਾਂ ਦਾ। ਤਾਂ ਫਿਰ ਜਦੋਂ ਕਿਸੇ ਮਾਂ ਦਾ ਦਿਲ ਟੁੱਟਦਾ, ਜਦੋਂ ਕਿਸੇ ਦਾ ਮਾਂ ਦਾ ਪੁੱਤ ਉੱਜੜਦਾ ਚਿੱਟਾ ਲਾ ਕੇ, ਕਿੰਨੇ ਨੌਜਵਾਨ ਉੱਜੜ ਗਏ ਇਦੂੰ ਪਹਿਲਾਂ, ਕਿੰਨੇ ਘਰ ਉੱਜੜ ਗਏ, ਕਿੰਨੇ ਨੌਜਵਾਨ ਮਰ ਚੁੱਕੇ। ਤਾਂ ਗੱਲ ਹੁਣ ਇੰਨੀ ਕੁ ਆ ਵੀ ਉਹਨਾਂ ਦਾ ਵੀ ਦਿਲ ਐਂ ਦੁਖਦਾ, ਤੇ ਜਿਹਦਾ ਹੁਣ ਘਰ ਢਹਿ ਰਿਹਾ, ਦਿਲ ਇਹਨਾਂ ਦਾ ਵੀ ਦੁਖਣੀ ਚਾਹੀਦਾ, ਕਿਉਂਕਿ ਇਹਨਾਂ ਨੇ ਜਿਹੜੇ ਮਹਿਲ ਬਣਾਏ ਹੋਏ ਆ ਨਸ਼ਾ ਵੇਚ ਵੇਚ ਕੇ, ਤਾਂ ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਦਿਲ ਨੂੰ ਠੇਸ ਪਹੁੰਚਣੀ ਚਾਹੀਦੀ ਹੈ। ਇਹ ਪਟਿਆਲਾ ਦੀ ਖਬਰ ਆ। ਪ੍ਰਸ਼ਾਸਨ ਜੋ ਕੋਲੇ ਖੜਕੇ ਤੋਂ, ਜਿਵੇਂ ਆਪਾਂ ਕਹਿ ਦਈਏ ਹੈਲਡਰੇ ਮਸ਼ੀਨਾਂ ਜਿਹੜੀਆਂ ਨਾਲ ਨਾਲ ਢਾਹ ਰਹੀਆਂ ਤੇ ਨਾਲ ਨਾਲ ਉਹ ਜਿਹੜਾ ਮਲਬਾ ਗਾ ਚੱਕ ਕੇ ਟਰਾਲੀਆਂ ਰਾਹੀਂ, ਟਰੈਕਟਰ ਟਰਾਲੀਆਂ ਰਾਹੀਂ ਬਾਹਰ ਸਿੱਟਿਆ ਜਾ ਰਿਹਾ। ਤਾਂ ਇਹ ਬਹੁਤ ਵੱਡੀ ਇੱਕ ਇਹਨਾਂ ਨੇ ਕਾਰਵਾਈ ਕਰਨੀ ਸ਼ੁਰੂ ਕਰਤੀ ਹੈ ਨਸ਼ਾ ਤਸਕਰਾਂ ਤੇ, ਕਿਉਂਕਿ ਪੰਜਾਬ ਨੂੰ ਕੋਈ ਸਿੱਖ ਮਿਲੂਗੀ, ਮਾੜਾ ਮੋਟਾ ਡਰਨਗੇ ਲੋਕ। ਸਿੱਖ ਤਾਂ ਕੀ ਮਿਲਣੀ ਹੈ, ਡਰਨਗੇ ਲੋਕ। ਪਤਾ ਕਿਵੇਂ? ਹੁਣ ਜੇ ਆਪਾਂ ਗੱਲ ਦੱਸੀਏ, ਇੱਕ ਨੂੰ ਦੇਖ ਕੇ ਦੂਜਾ ਕਰਦਾ ਵੀ ਇਹਦਾ ਤਾਂ ਕੁਛ ਕਰ ਨਹੀਂ ਸਕੇ। ਇਹ ਗੱਲ ਹੈ ਵੀ ਆ, ਪੰਜਾਬ ਦੇ ਵਿੱਚ ਪੁਲਿਸ ਮਿਲੀ ਹੋਈ ਸੀ ਇਹਨਾਂ ਨਾਲ। ਜੇ ਕੋਈ ਨਸ਼ਾ ਵੇਚਦਾ, ਉਹਨੂੰ ਪਹਿਲਾਂ ਫੋਨ ਵਗ ਜਾਂਦਾ ਵੀ ਤੂੰ ਸਾਈਡ ਤੇ ਕਰ ਲੈ ਨਸ਼ਾ, ਇੱਥੇ ਪੁਲਿਸ ਦੀ ਰੇਡ ਵੱਜਣੀ ਆ। ਇਹ ਪੰਜਾਬ 'ਚ ਸਾਡੇ ਵੀ ਇੱਥੇ ਹੋ ਰਿਹਾ, ਜ਼ਿਲ੍ਹਾ ਮਾਨਸਾ, ਪੰਜਾਬ ਦੇ ਵਿੱਚ ਵੀ ਹਜੇ ਤੱਕ ਦੇਖਦੇ ਆ ਕੀ ਕਰ ਰਹੇ ਆ, ਫਿਰ ਉਹਦੇ ਹਿਸਾਬ ਨਾਲ ਆਪਾਂ ਆਪਣੇ ਬੰਨੀਓਂ ਖਬਰ ਤੁਹਾਡੇ ਤੱਕ ਸਾਂਝੀ ਕਰਾਂਗੇ ਜੇ ਪੰਜਾਬ 'ਚ ਕਾਰਵਾਈ ਹੋਊ। ਹੁਣ ਮੈਂ ਪਹਿਲੀ ਗੱਲ ਦੱਸਦਾ, ਪੰਜਾਬ ਦੇ ਵਿੱਚ ਜਿਹਨੂੰ ਆਪਾਂ ਕਹਿੰਦੇ ਆ ਉਹ ਵੀ ਚੀਜ਼ ਮਾੜੀ ਹੈ, ਸਨੈਚਰ। ਸਨੈਚਰ ਗੋਲੀ ਹੈ ਇੱਕ, ਸਾਰੀ ਸਮਝਦੇ ਹੋ ਤਾਂ ਆਪਾਂ ਉਹਨੂੰ, ਇਹ ਬੰਦੇ ਨੂੰ ਕਿਸੇ ਤੋਂ ਡੱਬੇ ਫੜੇ ਜਾਂਦੇ ਆ ਵੀਹ ਤੀਹ, ਉਹਨੂੰ ਐਂ ਛੱਡ ਦਿੰਦੇ ਆ ਪੈਸੇ ਲੈ ਕੇ ਵੀ ਚੱਲ ਕੋਈ ਨਹੀਂ। ਉਹਦਾ ਵੀ ਕੇਸ ਬਣਨਾ ਚਾਹੀਦਾ, ਉਹਦਾ ਵੀ ਤਾਂ ਫਿਰ ਘਰ ਢਾਓ ਜਾ ਕੇ, ਕਿਉਂਕਿ ਪੰਜਾਬ ਦੇ ਵਿੱਚ ਖਾਸ ਕਰਕੇ ਨਸ਼ਾ ਬੇਆਮ ਵਿਕ ਰਿਹਾ, ਕਿਤੇ ਮਰਜ਼ੀ ਪਤਾ ਕਰ ਲਓ। ਜੇ ਹੁਣ ਗੱਲ ਕਰੀਏ ਸਾਡੇ ਪੰਜਾਬ ਦੀ ਚਾਰੇ ਪਾਸੇ, ਪਹਿਲਾ ਨੰਬਰ ਤਾਂ ਮੈਂ ਇਹੀ ਗੱਲ ਕਹੂੰਗਾ ਵੀ ਥਾਣੇ ਦੇ ਵਿੱਚੋਂ ਜਿਹੜੇ ਪੁਲਿਸ ਵਾਲੇ ਮਿਲੇ ਹੁੰਦੇ ਆ, ਉਹੀ ਨਸ਼ਾ ਵਿਕਾਉਂਦੇ ਆ, ਕਿਉਂਕਿ ਉਹਨਾਂ ਦਾ ਹੀ ਫੋਨ ਹੁੰਦਾ ਹੈਗੇ, ਉਹੀ ਲਿਆਉਣ ਵਾਲੇ ਹੁੰਦੇ ਅੱਗੋਂ, ਉਹੀ ਟਪਾਉਣ ਵਾਲੇ ਹੁੰਦੇ ਆ, ਤਾਂ ਉਹ ਫੜਨ ਵਾਲੇ ਵੀ ਉਹੀ ਹੁੰਦੇ ਆ। ਜਦੋਂ ਇਹਨਾਂ ਦੀ ਕੋਈ ਗੱਲਬਾਤ ਸਾਂਝੀ ਆਉਂਦੀ ਹੈ, ਜਿਵੇਂ ਕੋਈ ਸਾਹਮਣੇ ਕੋਈ ਰੇਡ ਪੈਂਦੀ ਹੈ ਨਾ, ਉਦੋਂ ਇਹ ਫੋਨ ਕਰ ਦਿੰਦੇ ਹੈਗੇ, ਜਿਹੜਾ ਬੰਦਾ ਸਾਹਮਣੇ ਵਾਲਾ ਉਹਨੂੰ ਕਹਿ ਦਿੰਦੇ ਸਾਈਡ ਤੇ ਕਰ ਲੈ ਤੇਰਾ ਸਮਾਨ, ਕਿਉਂਕਿ ਉਹਨੇ ਪੈਸੇ ਦਿੱਤੇ ਹੁੰਦੇ ਆ ਵੀ ਤੂੰ ਭਾਈ ਹਫ਼ਤੇ ਦੀ ਹਫ਼ਤੇ ਮੇਰੇ ਤੋਂ ਪੈਸੇ ਲੈ ਲੈ। ਨਸ਼ਾ ਐਂ ਵਿਕਦਾ ਗਾ।
ਹੁਣ ਤੁਸੀਂ ਕਹੋਗੇ ਤੁਹਾਨੂੰ ਕਿਵੇਂ ਪਤਾ? ਸਾਡੇ ਪੰਜਾਬ 'ਚ ਹੋ ਰਿਹਾ ਇੱਥੇ, ਪੰਜਾਬ ਸਾਡਾ ਵੀ ਜ਼ਿਲ੍ਹਾ ਮਾਨਸਾ, ਕੋਈ ਬਾਹਰਲੇ ਦੇਸ਼ ਨਹੀਂ ਬੈਠੇ, ਤਾਂ ਸਾਡੇ ਪੰਜਾਬ 'ਚ ਸ਼ਰੇਆਮ ਹਸਪਤਾਲਾਂ ਦੇ ਵਿੱਚ ਸ਼ਰੇਆਮ ਜਿੱਥੇ ਆਪਾਂ ਕਹਿੰਦੇ ਆ ਜਿਹੜੀਆਂ ਗੋਲੀਆਂ ਖਾਂਦੇ ਆ ਹਸਪਤਾਲ ਵਾਲੀਆਂ, ਉਹ ਤਾਂ ਚਲੋ ਕਾਰਡ ਤੇ ਮਿਲਦੀਆਂ, ਉੱਥੇ ਖੜ੍ਹ ਕੇ ਸਨੈਚਰ ਡੱਬਿਆਂ ਦੇ ਡੱਬੇ ਵੇਚ ਰਹੇ ਆ ਪੰਜਾਬ ਦੇ ਸਾਡੇ ਨੌਜਵਾਨ। ਕੰਮ ਤੋਂ ਡਰਦੇ ਵੀ ਸਾਨੂੰ ਕੰਮ ਨਾ ਕਰ ਸਕ, ਕੰਮ ਤਾਂ ਹੁਣ ਹੁੰਦਾ ਨਹੀਂ, ਮਰੇ ਪਏ ਨਸ਼ੇ ਕਰ ਕਰਕੇ, ਵੀ ਕੰਮ ਸਾਡੇ ਤੋਂ ਹੁੰਦਾ ਨਹੀਂ, ਨਸ਼ੇ ਤਾਂ ਨਹੀਂ ਵੇਚਣੇ, ਫਿਰ ਕੋਈ ਚੱਜ ਦੇ ਕੰਮ ਕਰ ਲਓ, ਦੁਕਾਨਾਂ ਤੇ ਲੱਗ ਜਾਓ, ਕੋਈ ਹੋਰ ਕੰਮ ਕਰ ਲਓ, ਬਹੁਤ ਕੰਮ ਹੈਗਾ ਪੰਜਾਬ ਦੇ ਵਿੱਚ। ਇਹਦਾ ਮਤਲਬ ਇਹ ਨਹੀਂ ਤੁਸੀਂ ਨਸ਼ੇ, ਮੈਂ ਕਿਹੜਾ ਘੱਟੋ ਘੱਟ ਉਹਦਾ ਸੌ ਡੂਢ ਸੌ ਬੰਦਾ ਖੜਾ ਹੁੰਦਾ, ਪੁਲਿਸ ਜਾਂਦੀ ਆ, ਜੇ ਦੋ ਬੰਦੇ ਖੜੇ ਆ ਗ੍ਰਿਫਤਾਰ ਕਰ ਲੂ, ਸਾਈਡ ਤੇ ਜਾ ਕੇ ਪੈਸੇ ਦਿੱਤੇ ਛੱਡ ਦਿੰਦੇ। ਤੇ ਕਿਹਦੀ ਘਾਟ ਆ ਇਹ? ਪੁਲਿਸ ਵਾਲਿਆਂ ਦੀ ਘਾਟ ਆ। ਇਹਨੂੰ ਨਸ਼ੇ ਹੀ ਨਹੀਂ ਮੰਨਦੇ ਸਨੈਚਰ ਨੂੰ, ਗੋਲੀ ਆ ਜਿਹੜੀ ਉਹ ਬੰਦਿਆਂ ਨੂੰ, ਮੈਂ ਕਹਿਣਾ ਜਿਹੜੇ ਨੌਜਵਾਨ ਆ ਸਾਡੇ, ਜਵਾਕ ਜਵੂਕ ਨਹੀਂ ਹੋਣੇ ਇਹ ਤੋਂ ਬਾਅਦ ਫਿਰ ਉਹਨਾਂ ਦੇ, ਇਹ ਤਾਂ ਗੱਲ ਲਿਖ ਕੇ ਲੈ ਲਓ, ਕਿਉਂਕਿ ਉਹ ਇੰਨਾ ਡਾਊਨ ਕਰਦੀ ਆ ਬੰਦੇ ਨੂੰ, ਗੱਲ ਹੀ ਛੱਡ ਦੋ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਮੁੱਦਿਆਂ ਤੇ ਚੈਨਲ ਆਪਣਾ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿਹੜੀ ਹੁਣ ਇੱਕ ਨਵਾਂ ਕਾਰਵਾਈ ਕਰਨੀ ਸ਼ੁਰੂ ਕੀਤੀ ਹੈ ਸੀਐਮ BhagwantMaan ਨੇ, ਇਹਦੇ ਵਿੱਚ ਸਾਡਾ ਪੰਜਾਬ ਹੋ ਸਕੇ ਇਹਦੇ ਹੱਕ ਦੇ ਵਿੱਚ ਫਿਰ ਤੋਂ ਖੜ ਜੇ, ਕਿਉਂਕਿ ਇਹਨੂੰ ਆਪਦੀ ਕੁਰਸੀ ਨਜ਼ਰ ਪਤਾ ਵੀ ਦਿਸ ਰਿਹਾ ਹੈਗਾ ਅੱਗੇ ਵੀ ਮੇਰੀ ਕੁਰਸੀ ਜਾ ਰਹੀ ਆ। ਇਹਨੂੰ ਪਤਾ ਵੀ ਪੰਜਾਬ 'ਚੋਂ ਮੇਰਾ ਸਫਾਇਆ ਹੋ ਜਾਊਗਾ, ਜੇ ਮੈਂ ਚੰਗਾ ਕੰਮ ਕਰ ਲਾਂ ਜਿਹੜੇ ਦੋ ਸਾਲ ਰਹਿੰਦੇ ਆ ਤਾਂ ਕੀ ਆ ਮੇਰੀ ਕੁਰਸੀ ਰਹਿ ਜੇ, ਨਹੀਂ ਤਾਂ ਪੰਜਾਬ ਦੇ ਵਿੱਚ ਮੇਰੀ ਕੁਰਸੀ ਵੀ ਸਮਝ ਲਓ ਗਈ। ਜਦੋਂ ਦਿੱਲੀ ਵਾਲਾ ਲਾਲਾ ਤਾਂ ਹਰ ਗਿਆ, ਪੰਜਾਬ 'ਚੋਂ ਇਹਨੂੰ ਬਿਲਕੁਲ ਮੈਂ ਕਹਿਣਾ ਜਿਵੇਂ ਦਿੱਲੀ ਤੋਂ ਹਰਾਇਆ ਸੀਐਮ BhagwantMaan ਨੂੰ ਪੰਜਾਬ ਤੋਂ ਹਾਰ ਦਾ ਸਾਹਮਣਾ ਕਰਨਾ ਪਊਗਾ। ਜੇ ਚੰਗੇ ਕੰਮ ਕਰਤੇ ਤਾਂ ਹੋ ਸਕੇ ਨਾ ਕਰਨਾ ਪਵੇ ਸਾਹਮਣਾ, ਕਿਉਂਕਿ ਉਹ ਤਾਂ ਸਾਰਿਆਂ ਨੂੰ ਪਤਾ। ਹੁਣ ਇਹਨਾਂ ਨੇ ਆਪਣੇ ਬੰਨਿਓ, ਇਹਨਾਂ ਨੂੰ ਅੱਜ ਪੰਜਾਬ ਦਿਸ ਗਿਆ ਇੰਨੇ ਸਮੇਂ ਬਾਅਦ ਵੀ ਹਾਂ ਆਪਾਂ ਨਸ਼ੇ ਤੇ ਇੱਕ ਨਸ਼ੇ ਰੱਖ ਕੇ, ਚਿੱਟੇ ਦਾ ਮੁੱਦਾ ਰੱਖ ਕੇ ਨਸ਼ੇ ਸਰਕਾਰ ਬਣਾਈ ਸੀ, ਤਾਂ ਵੀ ਹੁਣ ਆਪਾਂ ਕਿਵੇਂ ਨਾ ਕਿਵੇਂ ਇਹਨਾਂ ਨੇ ਮੀਟਿੰਗ ਸੋਚੀ ਬੈਠ ਕੇ ਵੀ ਕਿਵੇਂ ਕਰੀਏ। ਹੁਣ ਹੁਣ ਇੱਕ ਨਵਾਂ ਨਵਾਂ ਮੁੱਦਾ ਚੱਕਿਆ। ਚਲੋ ਚੰਗੀ ਗੱਲ ਆ, ਇਹ ਤਾਂ ਨਸ਼ਾ ਤਸਕਰਾਂ ਦੇ ਘਰ ਢਾਹ ਰਹੇ, ਬਹੁਤ ਵਧੀਆ ਗੱਲ ਆ, ਕਿਉਂਕਿ ਉਹਨਾਂ ਨੇ ਵੀ ਇੱਕ ਲੋਕਾਂ ਨੇ ਗਲ ਘੋਟ ਕੇ ਇਹ ਆਲੀਸ਼ਾਨ ਮਹਿਲ ਬਣਾਏ ਆ, ਤਾਂ ਉਹਨਾਂ ਦਾ ਹੋਸ਼ ਹੋਣਾ ਚਾਹੀਦਾ, ਇਹ ਤਾਂ ਜ਼ਰੂਰੀ ਆ। ਚਲੋ ਜੀ, ਖਾਸ ਕਰਕੇ ਫਿਰ ਤੋਂ ਅਪੀਲ ਕਰਦੇ ਆ, ਜਿੱਥੋਂ ਤੱਕ ਵੀ ਆਪਣੇ ਭੈਣ ਭਰਾਵਾਂ ਤੱਕ ਆਪਣੀ ਵੀਡੀਓ ਜਾਂਦੀ ਆ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।